ਟਵੀਟ ਪਾਈ ਆ ਜਿਹਤੇ ਭਗਵੰਤ ਮਾਨ ਦੀ ਫੋਟੋ ਵਿਚਕਾਰ ਆ, ਇੱਕ ਪਾਸੇ ਕਟਾਰੂ ਚੱਕ ਤੇ ਦੂਜੇ ਪਾਸੇ ਆ ਬਲਕੌਰ ਸਿੰਘ ਬੈਠਿਆ। ਔਰ ਮੈਂ ਥੱਲੇ ਇੱਕੋ ਗੱਲ ਲਿਖੀ ਆ ਕਿ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ। ਮੇਰੇ ਵੀਰੋ, ਜਿਹੜਾ ਬੰਦਾ ਇੱਕ ਇਨਸਾਨ ਕੋਲ ਕਟਾਰੂ ਚੱਕ ਹੋ, ਜਿਹਦੇ ਕੋਲ ਇੱਕ ਗਰੀਬ ਨੌਕਰੀ ਲਈ ਗਿਆ, ਉਹਦੀ ਲਾਚਾਰੀ ਦਾ ਨਜਾਇਜ਼ ਫਾਇਦਾ ਉਠਾਉਂਦਿਆਂ ਉਸ ਬੰਦੇ ਦਾ ਸ਼ੋਸ਼ਣ ਕੀਤਾ, ਉਹਨੂੰ ਨੌਕਰੀ ਨਹੀਂ ਦਿੱਤੀ। ਕੀ ਇਹ ਸ਼ਹੀਦਾਂ ਦੀ ਧਰਤੀ ਇਹ ਜਿਹੇ ਲੋਕਾਂ ਨੂੰ ਕਦੇ ਮਾਫ ਕਰ ਸਕਦੀ ਹੈ? ਅੱਜ ਬਦਲਾਅ ਦੇ ਨਾਂ ਤੇ ਵੱਡਾ ਧੋਖਾ ਤੇ ਧੱਕਾ ਤੁਹਾਡੇ ਪੰਜਾਬ ਦੀ ਧਰਤੀ ਨਾਲ ਹੋਇਆ। ਅੱਜ ਮੈਂ ਇਸ ਬਾਜ਼ਾਰ ਚੋਂ ਮੰਡੀ 'ਚ, ਬੁਢਲਾਡੇ ਮੰਡੀ ਤੇ ਜਦ ਪਹੁੰਚ ਰਿਹਾ ਸਾਂ, ਮੈਂ ਵੇਖ ਰਿਹਾ ਸੀਗਾ ਕਿ ਜਿਹੜਾ ਬੁਢਲਾਡਾ ਮੰਡੀ ਇੱਕ ਸਮੇਂ 'ਚ ਚਹਿਕਦਾ ਮਹਿਕਦਾ ਸੀ, ਅੱਜ ਢਾਈ ਸਾਲਾਂ ਦੇ ਰਾਜ 'ਚ ਪੰਜਾਬ 'ਚੋਂ ਪਚਾਸੀ ਪਰਸੈਂਟ ਇੰਡਸਟਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ 'ਤੇ ਚਲੀ ਗਈ ਹੈ। ਅੱਜ ਲੋਕ ਇੱਥੇ ਨਿਵੇਸ਼ ਨਹੀਂ ਕਰਨਾ ਚਾਹੁੰਦੇ। ਅੱਜ ਲਾਅ ਐਂਡ ਆਰਡਰ ਦੇ ਮਾੜੇ ਹਾਲਾਤ ਨੇ। ਉਹਦਾ ਕਾਰਨ ਕੀ ਹੈ? ਜਦ ਤੁਹਾਡੇ ਕੋਲ ਬਲਕਾਰ ਸਿੰਘ ਵਰਗੇ, ਕਟਾਰੂ ਚੱਕ ਵਰਗੇ, ਭਗਵੰਤ ਮਾਨ ਵਰਗੇ ਜਦੋਂ ਸ਼ਾਸਕ ਹੋ ਜਾਣ, ਸਾਧ ਸੰਗਤ ਜੀ, ਫਿਰ ਲੋਕਾਂ ਨੂੰ ਕਦੇ ਇਨਸਾਫ ਨਹੀਂ ਮਿਲ ਸਕਦਾ। ਇਸ ਲਈ ਮੈਂ ਕੋਈ ਲੰਮੀ ਚੌੜੀ ਤਕਰੀਰ ਵਾਸਤੇ ਨਹੀਂ, ਮੈਂ ਤਾਂ ਇੱਕ ਬੇਨਤੀ ਲੈ ਕੇ ਆਇਆ ਕਿ ਭਾਈ ਪੰਜਾਬੀਓ, ਪੰਜਾਬੀਅਤ ਨੂੰ ਜਗਾਓ, ਜ਼ਮੀਰ ਨੂੰ ਜਗਾਉਣ ਦੀ ਲੋੜ ਹੈ। ਇਹ ਜਿਹੜੀ ਦਸਤਾਰ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਾਡੇ ਤੇ ਬਖਸ਼ਿਸ਼ ਹੈ ਕਿ ਨਹੀਂ ਹੈ? ਹੈਗੀ ਤੇ ਛੱਡੋ ਜੈਕਾਰਾ। ਕਿ ਕੋਈ ਕੋਈ ਇਹ ਦਸਤਾਰ ਦਾ ਨਿਰਾਦਰ ਕਰੇ, ਸਾਧ ਸੰਗਤ ਜੀ, ਫਿਰ ਉਸ ਨੂੰ ਠੋਕਣਾ ਚਾਹੀਦਾ ਕਿ ਨਹੀਂ ਠੋਕਣਾ ਚਾਹੀਦਾ? ਇਹ ਮੌਕਾ, ਤੱਕੜੀ ਚੋਣ ਨਿਸ਼ਾਨ ਤੇ ਬਟਨ ਦੱਬਿਓ ਤੇ ਜੁਗਨੂ ਠੁੱਕਦਾ ਵੇਖਿਓ, ਮੈਂ ਵਿਖਾਊਂ ਤੁਹਾਨੂੰ।
ਸਤਿ ਸ੍ਰੀ ਅਕਾਲ।
ਜੁਗਨੂ ਮੈਨੂੰ ਕਹਿੰਦਾ ਤੇਰੇ ਤੇ ਪਰਚਾ ਦੇਣਾ। ਮੈਂ ਮਜੀਠੀਏ ਨੂੰ ਚਾਅ ਚੜ੍ਹ ਜਾਂਦਾ ਜਦ ਨਿੱਕੂ ਜਿਹਾ ਕਹੇ ਮੇਰੇ ਤੇ ਪਰਚਾ ਦੇਣਾ, ਤੇ ਮੈਂ ਇਹਨੂੰ ਇੱਕੋ ਗੱਲ ਕਹਿੰਦਾ, ਤੂੰ ਜਿਹੜਾ ਦੇਣਾ ਦੇ ਦੀ। ਢਾਈ ਸਾਲ ਨਿਕਲ ਗਏ, ਢਾਈ ਰਹਿ ਗਏ, ਤੇ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ, ਉਹ ਚੀਕਾਂ ਕਢਾਊ, ਉਹ ਚੀਕਾਂ ਕਢਾਊ ਕਿ ਮਾਸਟਰ ਮਹਿੰਦਰ ਵੀ ਕਹੂ ਕਿ ਕਿਹਦੇ ਨਾਲ ਪੰਗਾ ਲੈ ਲਿਆ।
ਮੇਰੇ ਵੀਰੋ, ਇਹ ਲੋਕ ਜਿਹੜੀਆਂ ਸਾਡੀ ਧੀਆਂ ਭੈਣਾਂ ਦਾ ਸਤਿਕਾਰ ਨਾ ਕਰਨ, ਸਾਡੀ ਇਹ ਸ਼ਹੀਦਾਂ ਦੀ ਧਰਤੀ ਦਾ ਸਤਿਕਾਰ ਨਾ ਕਰਨ, ਜਿਹੜਾ ਕਿਸਾਨੀ ਦਾ, ਖੇਤ ਮਜ਼ਦੂਰਾਂ ਦਾ ਸਤਿਕਾਰ ਨਾ ਕਰੇ, ਜਿਹੜਾ ਸਿੱਧੂ ਮੂਸੇਵਾਲੇ ਦਾ ਕਾਤਲ ਹੋਵੇ, ਸੰਦੀਪ ਨੰਗਲ ਅੰਬੀਆਂ ਦਾ ਕਾਤਲ ਹੋਵੇ, ਮਜੀਠੀਏ ਦਾ ਫਿਰ ਉਹੋ ਜਿਹੇ ਨਾਲ ਕੋਈ ਲਿਹਾਜ਼ ਨਹੀਂ। ਅੱਜ ਮੇਰੇ ਵੀਰੋ, ਇੱਥੇ ਮੈਂ ਜੇ ਆਇਆ, ਮੈਂ ਤੁਹਾਨੂੰ ਇੱਕ ਬੇਨਤੀ ਲੈ ਕੇ ਆਇਆ, ਕਿਉਂਕਿ ਸੁਖਬੀਰ ਜੀ, ਭੈਣ ਜੀ ਵੀ ਪਹੁੰਚ ਗਏ ਆ, ਕਿ ਆ ਝੂਠ ਦੇ ਪਲੰਦਿਆਂ ਵਾਲਿਆਂ ਤੋਂ ਬਚ ਜਿਓ। ਇੱਕ ਨਿੱਕੂ ਜਿਹਾ ਬੰਦਾ ਆਇਆ ਢਾਈ ਫੁੱਟ ਦਾ ਦਿੱਲੀਓਂ ਤੇ ਤੁਹਾਨੂੰ ਗਰੰਟੀਆਂ ਦੇ ਕੇ ਪਾਰ ਗਿਆ। ਉਹ ਭਾਈ ਸਾਹਿਬ, ਤੁਹਾਡੀ ਗਰੰਟੀ ਤੇ ਦੇਸ਼ ਚੱਲਦਾ। ਪੌਣੇ ਦੋ ਪਰਸੈਂਟ ਆਬਾਦੀ ਔਰ ਪੰਜਾਹ ਪਰਸੈਂਟ ਯੋਗਦਾਨ ਪਾਉਂਦੇ ਹੋ ਤੁਸੀਂ ਅਨਾਜ ਦੇ ਭੰਡਾਰ 'ਚ, ਦੋ ਪਰਸੈਂਟ ਸਵਾਗਤ ਕਰਦੇ ਜੀ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ। ਪਹਿਰਾ ਦਿਆਂਗੇ ਠੋਕ ਕੇ, ਬੀਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਤੇਰੀ ਸੋਚ ਤੇ।
Subscribe to One India channel and never miss an update.